ਦੋਵਾਂ ਫਾਰਮਾਂ ਦੇ ਸੱਦੇ ਤੇ ਅੱਜ ਦੇਸ਼ ਵਿਆਪੀ 12 ਤੋਂ 4 ਵਜੇ ਤੱਕ ਰੇਲ ਰੋਕੋ ਅੰਦੋਲਨ ਹੈਗਾ। ਔਰ ਹਰੇਕ ਪ੍ਰਤੀ ਟੈਕਟ ਟੋਲੀ ਬਾਰਡਰਾਂ ਤੇ ਜਾਣੀ ਚਾਹੀਦੀ ਆ। ਔਰ ਬਕਾਇਦਾ ਮੈਂ ਦੇਵੀ ਦਾਸਪੁਰਾ ਜਿਹੜਾ ਜੰਡਿਆਲੇ ਗੁਰੂ ਦੇ ਨੇੜੇ ਹੈਗਾ ਅੰਮ੍ਰਿਤਸਰ ਤੋਂ 12-13 ਕਿਲੋਮੀਟਰ ਸੜਕ ਦੇ ਉੱਤੇ ਹੀ ਇੱਕ ਕਸਬਾ ਵਾ। ਵੱਦ ਤੋਂ ਵੱਦ ਗਿਣਤੀ ਵਿੱਚ ਮਤਾਵਾਾਂ ਪੈਣਾ ਨੂੰ ਕਿਸਾਨਾਂ ਨੂੰ ਮਜ਼ਦੂਰਾਂ ਨੂੰ ਨੌਜਵਾਨਾਂ ਨੂੰ ਕਿ ਅੱਜ ਦੇਵੀ ਦਾਸਪੁਰੇ ਦੇ ਵਿੱਚ ਲੱਖਾਂ ਵਰਗੇ ਇਕੱਠ ਦੇਣੇ ਚਾਹੀਦੇ ਸਾਨੂੰ ਮੈਂ ਸਰਵਣ ਸਿੰਘ ਪੰਦੇੜ ਕਿਸਾਨ ਮਜ਼ਦੂਰ ਸ਼ਰਗ ਕਮੇਟੀ ਤੋਂ ਦੋਵਾਂ ਫੋਰਮਾਂ ਦੇ ਸੱਦੇ ਤੇ ਅੱਜ ਦੇਸ਼ ਵਿਆਪੀ 12 ਤੋਂ 4 ਵਜੇ ਤੱਕ ਰੇਲ ਰੋਕੋ ਅੰਦੋਲਨ ਹੈਗਾ ਇਹਦੇ ਵਿੱਚ ਜਿੱਥੇ ਸਾਰੇ ਦੇਸ਼ ਦੇ ਵਿੱਚ ਆਪਣਾ ਰੇਲ ਰੋਕੋ ਹੋਣਾ ਪੂਰੇ ਪੰਜਾਬ 'ਚ ਰੇਲ ਰੋਕੋ ਹੋਣਾ ਸੋ ਦੇਸ਼ ਵਾਸੀਆਂ ਨੂੰ ਪੰਜਾਬੀਆਂ ਨੂੰ ਵੱਧ ਤੋਂ ਵੱਧ ਗਿਣਤੀ ਵਿੱਚ ਜਿੰਨੇ ਵੀ ਲੋਕ ਨੇ ਆਜ਼ਾਦਵਾਰ ਦਾ ਦਿਨ ਹਰ ਤਬਕੇ ਨੂੰ ਸਿਵਲ ਸੋਸਾਇਟੀ ਨੂੰ ਹਰ ਥਾਂ ਤੇ ਪਹੁੰਚ ਕੇ ਆਪਣੀਆਂ ਮੰਗਾਂ ਵਾਸਤੇ ਬਾਈ ਅਸੀਂ ਐਮਐਸਪੀ ਦਾ ਗਰੰਟੀ ਦਾ ਕਾਨੂੰਨ ਬਣਾਉਣਾ ਇਹਸਾਨ ਮਜ਼ਦੂਰ ਨੂੰ ਕਰਜ਼ਾ ਮੁਕਤ ਕਰਾਉਣਾ ਵਾ ਇਸ ਤਰੀਕੇ ਨਾਲ C250 ਦੇ ਅਨੁਸਾਰ ਫਸਲਾਂ ਦੇ ਭਾਅ ਲੈਣੇ ਆ ਕਈ ਵਾਰ ਗੱਲ ਹੀ ਸਮਝ ਆਉਂਦੀ ਜਦਾਂ ਸਰਕਾਰ ਭਾਅ ਫਸਲ ਦਾ ਐਲਾਨ ਦੀ ਆ ਅਸੀਂ ਕਹਿੰਨੇ ਵੀ ਉਦੋਂ ਹੇਠਾਂ ਸਾਡੀ ਫਸਲ ਵਿਕਣੀ ਨਹੀਂ ਚਾਹੀਦੀ ਉਹਦੇ ਤੇ ਸਾਨੂੰ ਗਰੰਟੀ ਕਰ ਦਿਓ ਅਗਲੀ ਗੱਲ ਲਖੀਮਪੁਰ ਖੇਰੀ ਕਾਂਡ ਦਾ ਇਨਸਾਫ ਤੇ ਖਨੌਰੀ ਗੋਲੀ ਕਾਂਡ ਦਾ ਇਨਸਾਫ ਅਸੀਂ ਭਾਈ ਲੈਣਾ ਇਹਨਾਂ ਕੋਲ ਲੈ ਕੇ ਰਹਿਣਾ ਵਾ ਔਰ ਜੇਵੇਂ ਸਾਡੀਆਂ ਫਸਲਾਂ ਖਰਾਬ ਹੁੰਦੀਆਂ ਵਾ ਠੀਕ ਹੈ ਜੀ ਉਹਦੇ ਲਈ ਫਸਲੀ ਬੀਮਾ ਯੋਜਨਾ ਆਪਾਂ ਬਣਵਾਉਣੀ ਹੈ ਇਹਨਾਂ ਕੋਲੇ ਇਹ ਸਾਰੀਆਂ ਮੰਗਾਂ ਮਨਵਾਈਆਂ ਜਾ ਸਕਦੀਆਂ ਭਾਈ ਇਹ ਕੋਲ ਲੰਮਾ ਚੱਲਣਾ ਵਾ ਇਹਦੀ ਤਿਆਰੀ ਕਰਨੀ ਚਾਹੀਦੀ ਆ ਔਰ ਹਰੇਕ ਪਿੰਡ ਦੀ ਟੈਕਟਰ ਟੋਲੀ ਬਾਰਡਰਾਂ ਤੇ ਜਾਣੀ ਚਾਹੀਦੀ ਆ ਇਸ ਕਰਕੇ ਅੱਜ ਦਾ ਰੇਲ ਰੋਕ ਕੋ ਜਿਹੜਾ ਵਾ ਪੂਰੇ ਪੰਜਾਬ ਚ ਹਰ ਬਕਾਇਦਾ ਮੈਂ ਦੇਵੀਦਾਸਪੁਰਾ ਜਿਹੜਾ ਜੰਡਿਆਲੇ ਗੁਰੂ ਦੇ ਨੇੜੇ ਹੈਗਾ ਅੰਮ੍ਰਿਤਸਰ ਤੋਂ 12-13 ਕਿਲੋਮੀਟਰ ਸੜਕ ਦੇ ਉੱਤੇ ਹੀ ਇੱਕ ਕਸਬਾ ਵਾ ਵੱਧ ਤੋਂ ਵੱਧ ਗਿਣਤੀ ਵਿੱਚ ਮਤਾਵਾਾਂ ਭੈਣਾ ਨੂੰ ਕਿਸਾਨਾਂ ਨੂੰ ਮਜ਼ਦੂਰਾਂ ਨੂੰ ਨੌਜਵਾਨਾਂ ਨੂੰ ਵੀ ਅੱਜ ਦੇਵੀਦਾਸਪੁਰੇ ਦੇ ਵਿੱਚ ਲੱਖਾਂ ਵਰਗੇ ਇਕੱਠ ਦੇਖਣੇ ਚਾਹੀਦੇ ਸਾਨੂੰ ਹਰ ਰੇਲ ਤੇ ਹਜ਼ਾਰਾਂ ਹਜ਼ਾਰ ਦੀ ਗਿਣਤੀ ਦਿਖਣੀ ਚਾਹੀਦੀ ਆ ਇਹ ਦੇਸ਼ ਵਿਆਪੀ ਰੇਲ ਰੋਕੋ ਅੰਦੋਲਨ ਸਰਕਾਰ ਦੀ ਨੀਂਦ ਹਰਾਮ ਕਰ ਦੂ ਜਿਵੇਂ ਪਿਊਸ਼ ਗੋਲਜੀ ਦੇਖੋ ਨਾ ਹੁਣ ਕਿਵੇਂ ਅੰਦਰੋਂ ਸੇਕ ਲੱਗ ਰਿਹਾ ਭਾਈ ਅੰਦੋਲਨ ਵਾਪਸ ਲੈ ਲਓ ਭਾਈ ਠੀਕ ਆ ਮੰਗਾ ਮੰਨ ਦੇ ਐਲਾਨ ਕਰ ਦੋ ਅੰਦੋਲਨ ਕਰਨ ਦਾ ਅੰਖ ਦਾ ਸਵਾਲ ਨਹੀਂ ਹੈ ਜਿੰਨਾ ਚਿਰ ਇਹਨਾਂ ਮੰਗਾਂ ਦਾ ਠੋਸ ਹੱਲ ਨਹੀਂ ਕੱਢਦੇ ਅਸੀਂ ਅੰਦੋਲਨ ਭਾਵੇਂ ਕਿੰਨਾ ਲੰਮਾ ਚੱਲੇ ਸੰਘਰਸ਼ ਕਰਦੇ ਰਹਾਂਗੇ ਧੰਨਵਾਦ